ਤੇ ਮਿੰਟੂ ਜੀ, ਇੱਕ Tarn Taran ਦੀ ਆਪਾਂ ਗੱਲਬਾਤ ਕਰ ਲਈਏ। ਉੱਥੋਂ ਦੇ ਇੱਕ ਸਾਬਕਾ ਵਿਧਾਇਕ ਸਾਹਿਬ, ਐਮ ਐਲ ਏ ਸਾਹਿਬ, ਉਹਨਾਂ ਦੇ ਪੁੱਤਰ ਦੇ ਨਾਂ ਦੇ ਮਸਲਾ ਪਿਆ ਹੋਇਆ ਭਾਈ ਧੋਖਾਧੜੀ ਦੇ ਕੇਸ ਦਾ। ਵਿੱਚ ਜਿਹੜੇ ਨਾਲ ਕੋਈ ਅਫਸਰ ਸੀਗੇ ਰਲੇ ਹੋਏ, ਉਹ ਤਾਂ ਕਹਿੰਦੇ ਫੜੇ ਗਏ ਨੇ, ਪਰ ਉਹ ਦੋਨੋਂ ਹਜੇ ਫਰਾਰ ਨੇ। ਇਹ ਕੀ ਮਸਲਾ ਹੈ ਜੀ? ਕਹਿੰਦੇ ਚੱਲ ਵੀ ਕਾਫੀ ਸਾਲਾਂ ਤੋਂ ਰਿਹਾ ਸੀ, ਚਾਰ ਪੰਜ ਸਾਲ ਤੋਂ ਕੰਮ ਚੱਲ ਰਿਹਾ ਸੀ ਇਹਨਾਂ ਦਾ।
ਦੇਖੋ, ਉਹ ਹੈਗੇ ਸੀਗੇ ਅਗਨੀਹੋਤਰੀ ਸਾਹਿਬ, ਧਰਮਵੀਰ ਅਗਨੀਹੋਤਰੀ,
ਜੀ। ਹੂੰ
Tarn Taran ਤੋਂ ਵਿਧਾਇਕ ਸਨ।
ਹੂੰ
ਬਾਅਦ ਦੇ ਵਿੱਚ ਉਹਨਾਂ ਦਾ ਇੰਤਕਾਲ ਹੋ ਗਿਆ, ਮੌਤ ਹੋ ਗਈ, ਸਰਕਾਰ ਬਦਲ ਗਈ। ਬਾਅਦ ਦੇ ਵਿੱਚ ਜਿਹੜੇ ਇਹ ਬਣੇ ਸੀਗੇ ਐਮਐਲਏ ਸੋਹਲ ਸਾਹਿਬ, ਕਿਉਂਕਿ ਆਪਾਂ ਨੂੰ ਵੀ ਪਤਾ ਹੁੰਦਾ, ਆਪਾਂ ਵੀ ਸ਼ਹਿਰਦਾਰੀ 'ਚ ਰਹਿੰਦੇ ਹਾਂ, ਇੱਥੇ ਜੋ ਚੱਲਦਾ ਆਪਣੇ ਸ਼ਹਿਰ ਦੇ ਵਿੱਚ ਉਹ ਚਰਚੇ ਆਪਾਂ ਸੁਣਦੇ ਹੀ ਹਾਂ।
ਹੂੰ ਜੀ।
ਉਹਨਾਂ ਨੂੰ ਇਹਨਾਂ ਕੁਝ ਚੀਜ਼ਾਂ ਦਾ ਪਤਾ ਸੀਗਾ, ਜਾਂਚ ਪੜਤਾਲ ਫਿਰ ਕਰਵਾਈ ਗਈ।
ਹੂੰ
ਉਹ ਮਾਮਲਾ ਥੋੜਾ ਜਿਹਾ ਸਮਝ ਲਈਏ ਵੀ ਆਪਾਂ ਬਹੁਤੀ ਬਰੀਕੀ 'ਚ ਨਾ ਜਾਂਦੇ ਹੋਏ ਸਿਰਫ ਇੰਨਾ ਕਿ ਕਿਸੇ ਪ੍ਰਾਈਵੇਟ ਫਰਮ ਨੂੰ ਫਰਜ਼ੀ ਕਹਿ ਲਓ ਕਿ ਅਦਾਇਗੀ ਕੀਤੀ ਸੀਗੀ, ਠੀਕ ਹੈ ਜੀ, ਮਤਲਬ ਕਿ ਬਿੱਲ ਪਾ ਕੇ ਕਰੋੜਾਂ ਦੀ ਅਦਾਇਗੀ ਆ, ਉਹ ਕਰੋੜਾਂ ਦੀ ਅਦਾਇਗੀ।
ਹੂੰ ਜੀ। ਕਰੋੜਾਂ ਦੀ ਅਦਾਇਗੀ ਹੈ, ਬਿਲਕੁਲ।
ਬਸ ਇਸ ਨੂੰ ਇਸ ਤਰ੍ਹਾਂ ਸਮਝ ਲਓ ਤੁਸੀਂ ਕਿ ਸਾਰਾ ਫਰਜ਼ੀਵਾੜਾ ਕਰ ਦਿੱਤਾ।
ਹੂੰ
ਫਰਜ਼ ਕਰੋ ਕਿ ਇੱਕ ਫਰਮ ਹੈ, ਅੱਜ ਕੱਲ੍ਹ ਫਰਮ ਕੀ ਹੈ ਤੁਹਾਨੂੰ ਪਤਾ, ਰਜਿਸਟਰਡ ਹੋ ਜਾਂਦੀਆਂ ਨੇ, ਕੰਪਨੀ ਐਕਟ ਦੇ ਵਿੱਚ ਵੀ ਹੋ ਜਾਂਦੀਆਂ, ਕੰਪਨੀਆਂ ਬਣਦੀਆਂ ਰਹਿੰਦੀਆਂ ਨੇ ਇੱਥੇ ਇੰਡੀਆ ਦੇ ਵਿੱਚ।
ਜੀ। ਹੂੰ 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 ਬਿਲਕੁਲ।
ਤੇ ਡੰਮੀ ਫਰਜ਼ੀ ਕੰਪਨੀਆਂ ਦਾ ਕਹਿ ਲਓ ਕਿ ਆਪਣਾ ਇਤਿਹਾਸ ਹੈ ਜੀ, ਇੱਥੇ ਤੇ ਡੰਮੀ ਰਾਜਨੀਤਿਕ ਪਾਰਟੀਆਂ ਬਣੀਆਂ ਫਿਰਦੀਆਂ ਨੇ।
ਹੂੰ ਪਾਰਟੀਆਂ ਬਣਦੀਆਂ ਨੇ, ਬਿਲਕੁਲ।
ਬਹਰਹਾਲ ਹੁੰਦਾ ਕੀ ਆ ਕਿ ਉਹ ਜਿਹੜੀ ਅਦਾਇਗੀ ਦਾ ਮਸਲਾ ਸੀਗਾ, ਉਹਦੇ ਵਿੱਚ ਇੱਕ ਤੇ ਜਿਹੜੀ ਉਸ ਵੇਲੇ ਦੀ ਕਾਰਜ ਸਾਧਕ ਅਫਸਰ ਸੀਗੀ, ਜੋ ਕਿ ਕਹਿ ਲਓ ਕਿ ਸਥਾਨਕ ਸਰਕਾਰਾਂ ਦਾ ਜਿਹੜਾ ਮਹਿਕਮਾ ਹੁੰਦਾ ਹੈ ਨਾ, ਕੌਂਸਲ ਵਗੈਰਾ ਜੋ ਆਪਾਂ ਦੇਖਦੇ ਹਾਂ, ਇਹ ਬਹੁਤ ਮਹੱਤਵਪੂਰਨ ਅਹੁਦਾ ਹੁੰਦਾ ਹੈ।
ਜੀ। ਹੂੰ ਹੂੰ
ਜਿਵੇਂ ਤੁਹਾਡੀ ਸਿਟੀ ਦਾ ਵੀ ਹੋਏਗਾ ਨਾ ਕਾਰਜ ਸਾਧਕ ਅਫਸਰ, ਸਾਰਾ ਕੁਝ ਉਹਦੇ ਹੱਥ ਬਸ ਹੁੰਦਾ।
ਹੂੰ ਹੂੰ ਉਹਦੇ ਹੁੰਦਾ, ਬਿਲਕੁਲ।
ਇੱਕ ਤੇ ਬੀਬੀ ਉਹ ਨਾਮਜ਼ਦ ਹੋਈ, ਉਹਨੂੰ ਵੀ ਫੜ ਲਿਆ।
ਜੀ।
ਇੱਕ ਕੋਈ ਕਲਰਕ ਹੈ, ਕਲਰਕ ਤੇ ਤੁਹਾਨੂੰ ਪਤਾ ਹੀ ਹੈ ਉਹਦੇ ਤੇ ਰਗੜਾ ਤੇ ਫਿਰਨਾ ਹੀ ਫਿਰਨਾ, ਕਲਰਕਾਂ ਤੋਂ ਬਗੈਰ ਤੇ ਕੰਮ ਹੁੰਦਾ ਹੀ ਨਹੀਂ ਹੈ।
ਹੂੰ ਫਿਰ ਨਹੀਂ ਫਿਰਨਾ, ਉਹ ਤਾਂ ਹੁੰਦਾ ਨਹੀਂ ਜੀ।
ਇੱਕ ਕੋਈ ਹੋਰ ਆ, ਮਤਲਬ ਕਿ ਤਿੰਨ ਜਾਣੇ ਜਿਹੜੇ ਸੀਗੇ ਉਹ ਤਾਂ ਗ੍ਰਿਫਤਾਰ ਕਰ ਲਏ ਆ।
ਹੂੰ
ਹੁਣ ਜਿਹੜਾ ਨੌ ਪੁੱਤ ਆ ਜੋੜਾ, ਮਤਲਬ ਕਿ ਅਗਨੀਹੋਤਰੀ ਜੀ ਦਾ ਜਿਹੜਾ ਪੁੱਤ ਆ ਤੇ ਉਹਦੀ ਘਰ ਦੀ, ਉਹਨਾਂ ਨੂੰ ਵੀ ਨਾਮਜ਼ਦ ਕੀਤਾ, ਪਰ ਉਹ ਇਸ ਵੇਲੇ ਦੱਸਦੇ ਆ ਕਿ ਇੱਥੇ ਹੈ ਹੀ ਨਹੀਂ ਹੈ।
ਜੀ। ਜੀ। ਹੂੰ
ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਭਾਈ ਇਹ ਅਸਲ ਦੇ ਵਿੱਚ ਇਸ ਵੇਲੇ ਦੇਸ਼ 'ਚ ਹੈ ਹੀ ਨਹੀਂ ਹੈ, ਅਮਰੀਕਾ 'ਚ ਨੇ।
ਹੂੰ ਖੰਭ ਲਾ ਗਏ।
ਹੁਣ ਦੇਖੋ ਪਤਾ ਨਹੀਂ ਅਮਰੀਕਾ 'ਚ ਨੇ ਕਿ ਆਹ ਕੀ ਖੰਭ ਲਾ ਕੇ ਉੱਡ ਗਈ ਮੇਲੇ ਵਿੱਚ, ਉੱਥੇ ਆਈ ਨਾ। ਜਿਵੇਂ ਉਹ ਕਹਿੰਦਾ ਸੀਗਾ ਨਾ ਮੇਜਰ ਰਾਜਸਥਾਨੀ, ਮੈਂ ਡਰਦੀ ਨੇ ਹਾਕ ਨਾ ਮਾਰੀ।
ਹੂੰ
ਤਾਂ ਗੱਲ ਇਹ ਆ ਕਿ ਭਾਈ ਹੁਣ ਇਹ ਚਰਚਾ ਹੈ ਕਿ ਸ਼ਾਇਦ ਇਹ ਯੂ ਐਸ ਦੇ ਵਿੱਚ ਆ, ਯੂ ਐਸ ਦੇ ਵਿੱਚ ਹੈ ਕਿ ਨਹੀਂ, ਕਿਉਂਕਿ ਗਾਂਹ ਤੁਹਾਨੂੰ ਪਤਾ ਟਿਕਾਣੇ ਬਦਲ ਜਾਂਦੇ ਆ, ਜਿਵੇਂ ਯੂ ਐਸ ਕੈਨੇਡਾ, ਉਹ ਇੱਧਰ ਉੱਧਰ ਹੋ ਜਾਂਦਾ ਮਾਮਲਾ, ਤਾਂ ਉਹ ਪੱਕਾ ਆਪਾਂ ਨਹੀਂ ਕਹਿ ਸਕਦੇ।
ਹੂੰ। ਜੀ ਜੀ ਜੀ। ਹੂੰ।
ਮੈਨੂੰ ਕਿਸੇ ਸੱਜਣ ਨੇ ਇਹ ਗੱਲ ਦੱਸੀ ਸੀਗੀ ਕਿ ਉਹ ਪਰਿਵਾਰ ਇੰਡੀਆ ਛੱਡ ਕੇ ਯੂ ਐਸ ਜਾ ਚੁੱਕਾ ਸੀ, ਤਾਂ ਬਹੁਤ ਦੇਰ ਕਰ ਦਿੱਤੀ ਹੈ ਤੇ ਉੱਥੇ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਸਰ, ਤਰਨ ਤਾਰਨ ਵਾਲਾ ਮਾਮਲਾ ਨਾ ਜਿਹੜਾ, ਇਹ ਤੇ ਉੱਥੇ ਬੱਚੇ ਬੱਚੇ ਦੀ ਜ਼ੁਬਾਨ ਤੇ ਆ।
ਜੀ। ਹੂੰ। ਜੀ।
ਇਹਨਾਂ ਨੇ ਹੁਣ ਕਿਵੇਂ ਢਿੱਲਮੱਠ ਜਿਹੜੀ ਆ ਉਹ ਥੋੜੀ ਦਿਖਾਈ ਆ, ਉਹ ਤਾਂ ਇਹੀ ਦੱਸ ਸਕਦੇ ਆ, ਪਰ ਇਹ ਕਈ ਇਦਾਂ ਦੇ ਹੋਏ ਆ ਚਾਂਸ, ਬੰਦੇ ਨਿਕਲ ਗਏ।
ਹੂੰ।
ਜਿਵੇਂ ਅਨਾਜ ਘੁਟਾਲਾ ਸੀ, ਵੈਸੇ ਤਾਂ ਉਸ ਕੇਸ ਦਾ ਭੱਠਾ ਹੀ ਬਹਿ ਗਿਆ, ਭਾਰਤ ਭੂਸ਼ਣ ਆਸ਼ੂ ਜਿਸ ਦੇ ਵਿੱਚ ਸੀਗਾ।
ਹੂੰ।
ਹੁਣ ਤੁਸੀਂ ਵੇਖੋ ਕਿ ਉਹਦੇ ਵਿੱਚ ਜਿਹੜਾ ਇੱਕ ਡਿਪਟੀ ਡਾਇਰੈਕਟਰ ਸੀਗਾ, ਸਿੰਗਲਾ ਸੀਗਾ ਸ਼ਾਇਦ, ਉਹਦੇ ਬਾਰੇ ਚਰਚਾਵਾਂ ਇੱਥੇ ਚੱਲੀਆਂ ਕਿ ਉਹ ਬੰਦਾ, ਤੁਸੀਂ ਸੁਖਮ ਸਾਹਿਬ ਹੈਰਾਨ ਰਹਿ ਜਾਓਗੇ ਕਿ ਉਹ ਬੰਦਾ ਕੈਨੇਡਾ ਦੀ ਪੀਆਰ ਲੈ ਕੇ ਵੀ ਜੌਬ ਕਰੀ ਗਿਆ ਇੱਥੇ, ਤੇ ਇੱਕ ਵਾਰੀ ਪਹਿਲਾਂ ਚਾਰਜ ਸ਼ੀਟ ਹੋਇਆ, ਫੇਰ ਬਾਵਜੂਦ ਇਸ ਦੇ ਵੱਡੀ ਇੱਕ ਪੋਸਟ ਲੈ ਗਿਆ, ਤੇ ਦੱਸਦੇ ਆ ਕਿ ਪੌਣੇ ਦੋ ਸੌ ਕਰੋੜ ਰੁਪਏ ਦਾ ਉਹ ਗੜਬੜ ਝਾਲਾ ਕਰਕੇ ਨਿਕਲ ਗਿਆ।
ਜੀ। ਹੂੰ। ਕਿਆ ਬਾਤ ਹੈ। ਹੂੰ। ਜੀ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਰਾਜੀਤ ਤੁਹਾਡੇ ਸਾਹਮਣੇ ਆ, ਉਹ ਵੀ ਨਹੀਂ, ਹਾਂਜੀ ਉਹ ਵੀ ਨਹੀਂ ਲੱਭ ਰਿਹਾ।
ਹੂੰ। ਉਹ ਵਿੱਚ ਹੀ ਰਹਿ ਗਿਆ ਮਸਲਾ ਉਹ ਵੀ। ਜੀ।
ਇਸ ਤਰ੍ਹਾਂ ਬਹੁਤ ਹੋਇਆ ਕਿ ਅੱਜ ਕੱਲ੍ਹ ਕੀ ਕਰਦੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਹੁਣ ਬਈ ਖਲਾਰਾ ਪਊਗਾ, ਉਹ ਪਹਿਲਾਂ ਹੀ ਆਪਣਾ ਮਤਲਬ ਕਿ ਸੂਟਕੇਸ ਤਿਆਰ ਕਰ ਲੈਂਦੇ ਆ।
ਹੂੰ। ਉਹ ਉੱਥੇ ਵੀ ਪੱਕਾ ਕਰ ਲੈਂਦੇ, ਜਗ੍ਹਾ ਬਣਾ ਲੈਂਦੇ ਆ।
ਬਾਹਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਟਿਕਾਣੇ ਤੇ ਹੁੰਦੇ ਹੀ ਆ।
ਜੀ।
ਸੋ ਇਸ ਵਾਸਤੇ ਇਹ ਵੀ ਇੱਕ ਬੜੀ ਵੱਡੀ ਸਮੱਸਿਆ ਬਣ ਗਈ ਆ। ਆ ਜਿਹੜੇ ਹੁਣ ਆ ਤਿੰਨ ਟਰਾਂਸਪੋਰਟ ਮਹਿਕਮੇ ਦੇ ਅਫਸਰ ਆ, ਉਹਨਾਂ ਬਾਰੇ ਵੀ ਚਰਚਾ ਸੁਣਦੇ ਆ, ਜਿਹਦੇ ਚੋਂ ਇੱਕ ਦੇ ਤੇ ਸ਼ਾਇਦ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਹੋਏ ਨੇ, ਵਿਜੀਲੈਂਸ ਨੇ ਹਾਸਲ ਕੀਤੇ ਆ।
ਹੂੰ। ਜਾਰੀ ਹੋ ਗਏ ਜੀ।
ਉਹ ਤਿੰਨ ਸੀਗੇ ਤੇ ਤਿੰਨਾਂ ਚੋਂ ਚਰਚਾ ਇਹ ਚੱਲੀ ਆ ਕਿ ਸ਼ਾਇਦ ਉਹ ਮੁਲਕ ਨਾ ਛੱਡ ਗਿਆ ਹੋਵੇ। ਇਹ ਅੱਜ ਕੱਲ੍ਹ ਬੜਾ ਕੰਮ ਚੱਲਦਾ ਜੀ।
ਲਓ, ਹਾਂ ਬਿਲਕੁਲ ਬਿਲਕੁਲ ਜੀ, ਇੱਥੇ ਨਹੀਂ ਲੁਕਣ ਨੂੰ ਥਾਂ ਤੇ ਬਾਹਰ ਨੂੰ ਮਿਲ ਜਾਂਦਾ। ਖੈਰ ਮਲੂਕ ਸਿੰਘ ਜੀ ਦੱਸ ਰਹੇ ਨੇ ਕਿ ਅਗਨੀਹੋਤਰੀ ਸਾਹਿਬ ਕਹਿੰਦੇ ਤਿੰਨ ਵਾਰ ਜਿੱਤੇ ਸੀ ਤਰਨ ਤਾਰਨ ਤੋਂ।
ਹਾਂਜੀ, ਨਾਮ ਸੀਗਾ ਜੀ, ਬੜੇ ਵੱਡੇ ਨੇਤਾ ਸੀਗੇ ਜੀ।
ਜੀ ਜੀ। ਹੂੰ ਹੂੰ ਹੂੰ। ਜੀ ਬਿਲਕੁਲ ਸਾਹਿਬ, ਬਿਲਕੁਲ ਬਿਲਕੁਲ ਜੀ, ਆਡੀਅੰਸ ਵੱਡੀ ਹੁੰਦੀ ਹੈ। ਅਸੀਂ ਤੇ ਤੁਹਾਨੂੰ ਹਮੇਸ਼ਾ ਕਹਿੰਦੇ ਹਾਂ ਕਿ ਪ੍ਰੋਗਰਾਮ ਜਦੋਂ ਕੋਈ ਤੁਸੀਂ ਕਹਿੰਦੇ ਵਨ ਕੇ ਹੋ ਗਿਆ, ਅਸੀਂ ਕਹਿੰਦੇ ਹਾਂ ਭਾਈ ਤੁਹਾਡੇ ਕਰਕੇ ਹੈ, ਪਰਿਵਾਰ ਤੁਹਾਡਾ ਹੈ, ਹਨਾ।
ਹਾਂ ਹਾਂਜੀ, ਨਹੀਂ ਅਸੀਂ ਤਾਂ ਹਾਂਜੀ ਬਿਲਕੁਲ ਤੁਹਾਡੇ ਸਦਕਾ ਹੀ ਹੈ
ਤੇ ਖੈਰ ਇੱਕ ਮਿੱਤਰ ਅਕਾਲ ਸਿੰਘ ਜੀ ਪਤਾ ਨਹੀਂ ਕਾਹਦਾ ਗੁੱਸਾ ਕਰ ਰਹੇ ਨੇ। ਬਿਲਕੁਲ ਜੀ, ਖਬਰਾਂ ਵੀ ਕਰ ਰਹੇ ਹਾਂ, ਗਾਣੇ ਵੀ ਕਰ ਰਹੇ ਹਾਂ ਮਿੱਤਰ, ਤੁਸੀਂ ਪਤਾ ਨਹੀਂ ਕਾਹਦੀ ਗੱਲ ਦਾ ਗੁੱਸਾ ਕਰ ਰਹੇ ਹੋ। ਤੇ ਚਲੋ ਅਸੀਂ ਉੱਧਰ ਨਹੀਂ ਜਾਂਦੇ, ਅਸੀਂ ਆਪਣੇ ਵਾਲੇ ਪਾਸੇ ਰਹਿੰਦੇ। ਮਿੰਟੂ ਜੀ, ਆਪਾਂ ਇੱਕ ਐਮ ਐਲ ਏ ਸਾਹਿਬ ਦੀ ਗੱਲ ਕੀਤੀ, ਇੱਕ ਐਮ ਐਲ ਏ ਸਾਹਿਬ ਦੀ ਹੋਰ ਗੱਲ ਕਰ ਲਈਏ। ਇਹ ਜੈ ਕ੍ਰਿਸ਼ਨ ਪਟੇਲ ਜੀ ਇਹਨਾਂ ਦਾ ਨਾਮ ਹੈ ਕਹਿੰਦੇ, ਤੇ ਇਹ ਇਹ ਵੀ ਰਿਸ਼ਵਤ ਲੈਂਦੇ ਫੜੇ ਗਏ ਨੇ। ਆਪਾਂ ਅਫਸਰ ਅਫਸਰ ਤਾਂ ਵੇਖੇ ਸੀਗੇ ਕਈ ਵਾਰੀ, ਵਿਧਾਇਕ ਸਾਹਿਬ ਦਾ ਪਹਿਲੀ ਵਾਰੀ ਚਰਚਾ ਮੈਨੂੰ ਲੱਗਦਾ ਸੁਣ ਰਿਹਾ ਮੈਂ ਤਾਂ। ਖੈਰ ਹੋ ਸਕਦਾ ਪਹਿਲਾਂ ਵੀ ਇਤਿਹਾਸ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਹੋਈਆਂ ਹੋਣ। ਤੇ ਮਸਲਾ ਵੀ ਕਹਿੰਦੇ ਕੋਈ ਸਵਾਲ ਪੁੱਛਣ ਦਾ ਹੀ ਸੀ। ਅੱਜ ਕੱਲ੍ਹ ਦੇ ਸਵਾਲ ਵੀ ਬੜੇ ਮਹਿੰਗੇ ਹੋ ਗਏ ਨੇ ਭਈ, ਕਿਹੜਾ ਸਵਾਲ ਪੁੱਛਣਾ ਤੇ ਕਿਹੜਾ ਨਹੀਂ ਪੁੱਛਣਾ, ਇਹ ਵੀ ਪੈਸੇ ਨਾਲ ਚੱਲਦਾ ਕੰਮ।
ਬਿਲਕੁਲ ਜੀ।
ਹੂੰ।
ਇਹ ਤੇ ਇੱਕ ਨਾ ਸਟਿੰਗ ਕੀਤਾ ਸੀ ਸ਼ਾਇਦ ਕੋਬਰੇ ਵਾਲਿਆਂ ਨੇ, ਉਦੋਂ ਅਸੀਂ ਕਿਸੇ ਹੋਰ ਚੈਨਲ ਵਾਸਤੇ ਕੰਮ ਕਰਦੇ ਹੁੰਦੇ ਸੀਗੇ, ਸ਼ਰਮਾ ਜੀ ਸੀਗੇ ਮੇਰੇ ਨਾਲ, ਉਹ ਅਸੀਂ ਖਬਰ ਕੀਤੀ ਆ ਉਸ ਵੇਲੇ ਉਦੋਂ ਉਹਨਾਂ ਨੇ ਜਿਹੜਾ ਸਟਿੰਗ ਕੀਤਾ ਸੀਗਾ ਨਾ, ਉਹਦੇ 'ਚ ਪੰਜਾਬ ਦਾ ਇੱਕ ਮੈਂਬਰ ਪਾਰਲੀਮੈਂਟ ਵੀ ਫਸ ਗਿਆ ਸੀਗਾ।
ਜੀ। ਹੂੰ ਹੂੰ
ਉਹ ਗਏ ਸਨ ਬਣ ਕੇ ਕਿ ਭਾਈ ਆਹ ਫਲਾਂ ਫਲਾਂ ਕੰਮ ਹੈ ਜੀ, ਤੁਸੀਂ ਸਵਾਲ ਪੁੱਛਣਾ ਹੈ, ਮਤਲਬ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਵਾਲ ਪੁੱਛਣਾ ਕਿ ਕੀ ਸੇਵਾ ਪਾਣੀ ਤੁਹਾਡੀ।
ਜੀ ਹੂੰ
ਤਾਂ ਉਹ ਕਈ ਨੇਤਾ ਜਿਹੜੇ ਸੀ ਇੰਡੀਆ ਚੋਂ, ਪੂਰੇ ਇੰਡੀਆ ਚੋਂ ਕਈ ਨੇਤਾ ਜਿਹੜੇ ਮੈਂਬਰ ਪਾਰਲੀਮੈਂਟ ਸੀ, ਉਹ ਕੈਮਰੇ ਦੇ ਸਾਹਮਣੇ ਮੰਨ ਗਏ ਕਿ ਲਿਆਓ ਪੁੱਛ ਲੈਨੇ ਜੀ।
ਹੂੰ ਕਿਆ ਬਾਤ, ਕਿਆ ਬਾਤ।
ਹਾਂਜੀ, ਇਹ ਤੁਸੀਂ ਜੇ ਕਿਤੇ ਲੱਭੋਗੇ, ਮੈਨੂੰ ਯਾਦ ਹੈ ਕੋਬਰਾ ਹੁੰਦਾ ਸੀਗਾ, ਬੜੇ ਸਟਿੰਗ ਕੀਤੇ ਉਹਨਾਂ ਨੇ। ਉਹ ਤੁਹਾਨੂੰ ਸ਼ਾਇਦ ਗੂਗਲ ਤੇ ਕਿਤੇ ਮਿਲ ਜਾਵੇ ਜੇ ਤੁਸੀਂ ਸਰਚ ਕਰੋਗੇ ਨਾ, ਠੀਕ ਹੈ ਜੀ, ਉਹ ਸ਼ਾਇਦ ਜੇ ਮਿਲ ਗਿਆ ਤਾਂ ਇੰਟਰਸਟਿੰਗ ਹੈ ਉਹ, ਤੁਸੀਂ ਦੇਖਿਓ, ਲੱਭ ਕੇ ਦੇਖਿਓ।
ਜੀ। ਹੂੰ ਕਿਆ ਬਾਤ, ਮੈਂ ਨੋਟ ਕਰਦਾ, ਲੱਭਿਆ ਤੇ ਫਿਰ ਲੱਭਾਂਗੇ ਜੀ।
ਹਾਂਜੀ, ਤੁਸੀਂ ਦੇਖਿਓ ਜੇ ਕਿਤੇ ਲੱਭ ਗਿਆ ਨਾ ਸਟਿੰਗ, ਉਹ ਮੈਂਬਰ ਪਾਰਲੀਮੈਂਟ ਸਵਾਲ ਪੁੱਛਣ ਨੂੰ ਲੈ ਕੇ ਸੀਗਾ।
ਹੂੰ
ਤਾਂ ਇਹ ਤਾਂ ਕਿਤੇ ਨਾ ਕਿਤੇ ਕਹਿ ਲਓ ਕਿ ਬਹੁਤ ਪਹਿਲਾਂ ਵੀ ਚਰਚਾ ਰਹੀ ਆ। ਇੱਕ ਦੋ ਮਾਮਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਸਟਿੰਗ ਤੋਂ ਇਲਾਵਾ ਵੀ ਆਏ ਨੇ, ਇੰਡੀਆ 'ਚ ਵਾਪਰ ਚੁੱਕੇ ਆ ਕਿ ਰਿਸ਼ਵਤ ਲੈ ਕੇ ਸਵਾਲ ਪੁੱਛਣੇ।
ਜੀ। ਹੂੰ ਇਹ ਤੇ ਆਪਾਂ ਅੱਜ ਕੱਲ੍ਹ ਬਿਲਕੁਲ ਇੰਟਰਵਿਊਜ਼ ਪੋਡਕਾਸਟਾਂ 'ਚ ਤਾਂ ਵੇਖਦੇ ਹਾਂ ਭਾਈ, ਸਵਾਲ ਬਣੇ ਬਣਾਏ ਹੁੰਦੇ ਨੇ ਕਿ ਆਹੀ ਪੁੱਛਣੇ ਆ, ਪਰ ਵਿਧਾਨ ਸਭਾ ਤੱਕ ਹੀ ਚੱਲਦੀਆਂ ਗੱਲਾਂ।
ਦੇਖੋ ਦੇਖੋ ਸਵਾਲ ਦਾ ਕੀ ਹੁੰਦਾ ਨਾ, ਦੇਖੋ ਗੱਲ ਕੀ ਹੈ ਨਾ ਕਿ ਜਿਵੇਂ ਆਪਾਂ ਵੇਖਦੇ ਆ, ਹੁਣ ਰਿਫਾਈਨਰੀ ਦਾ ਇੱਕ ਸਵਾਲ ਹੀ ਲੱਗਾ ਸੀਗਾ ਨਾ, ਬੀਬਾ ਬਲਜਿੰਦਰ ਕੌਰ ਨੇ ਇੱਕ ਸਵਾਲ ਲਾਇਆ।
ਹੂੰ ਜੀ।
ਹੁਣ ਐਡੀ ਵੱਡੀ ਰਿਫਾਈਨਰੀ ਸੀਗੀ, ਤੁਸੀਂ ਹਿਸਾਬ ਲਾ ਲਓ ਕਿ ਵਿਧਾਨ ਸਭਾ ਦੇ ਵਿੱਚ ਕਿੱਡਾ ਰੌਲਾ ਪੈ ਗਿਆ, ਰੌਲਾ ਪੈ ਗਿਆ, ਇੱਕ ਸਵਾਲ ਹੀ ਲੱਗਾ ਨਾ।
ਪੈ ਗਿਆ ਸੀ ਬਿਲਕੁਲ, ਸਵਾਲ ਤੋਂ ਪੈ ਗਿਆ ਸੀ ਬਿਲਕੁਲ ਜੀ।
ਤਾਂ ਗੱਲ ਇਹ ਆ ਕਿ ਇਸੇ ਤਰ੍ਹਾਂ ਇਹ ਜਿਹੜਾ ਹੈਗਾ ਪਟੇਲ, ਵੈਸੇ ਤੇ ਇਹਨਾਂ ਦੀ ਪਾਰਟੀ ਹੈਗੀ ਭਾਰਤੀ ਆਦਿਵਾਸੀ ਪਾਰਟੀ ਬੀ ਏ ਪੀ, ਬੀਜੇਪੀ ਨਹੀਂ B A P, ਬੀਜੇਪੀ ਹੁੰਦੀ ਤੇ ਫੇਰ ਥੋੜੀ ਫੜਿਆ ਜਾਣਾ ਸੀ।
ਹੂੰ B A P ਜੀ। ਜੀ।
ਅੱਛਾ, ਇਹਨੂੰ ਐਂਟੀ ਕਰਪਸ਼ਨ ਬਿਊਰੋ ਨੇ ਫੜਿਆ।
ਹੂੰ
ਇਹ ਪਹਿਲਾ ਮਾਮਲਾ ਦੱਸਦੇ ਕਿ ਰਾਜਸਥਾਨ ਦੇ ਵਿੱਚ ਕੋਈ ਸਿਟਿੰਗ ਐਮਐਲਏ ਜਿਹੜਾ ਇਸ ਤਰ੍ਹਾਂ ਫੜਿਆ।
ਜੀ।
ਤਾਂ ਮਾਮਲਾ ਇਹੀ ਸੀਗਾ। ਅੱਛਾ।